ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸਵੇਰ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ 'ਚ ਇਕੱਠੇ ਹੋਏ ਹਾਂ। ਆਓ ਸਭ ਮਿਲ ਕੇ ਪਰਮੇਸ਼ਰ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ ਜਾਣਾਂਗੇ। ਪਹਿਲੀ ਗਵਾਹੀ ਦਕਸ਼ ਦੀ ਆ। ਉਹਨਾਂ ਨੂੰ ਬਹੁਤ ਜ਼ਿਆਦਾ ਫੀਵਰ ਹੋ ਗਿਆ ਸੀ ਔਰ ਕਾਫੀ ਬਿਮਾਰ ਹੋ ਗਏ ਸਨ, ਕਾਫੀ ਮੈਡੀਸਨ ਵੀ ਲੈ ਰਹੇ ਸਨ, ਕਾਫੀ ਫਰਕ ਨਹੀਂ ਸੀ ਪੈ ਰਿਹਾ। ਤਾਂ ਉਹਨਾਂ ਨੇ ਵਿਸ਼ਵਾਸ ਦੇ ਨਾਲ YouTube comment ਦੇ ਵਿੱਚ ਆਪਣਾ ਨਾਮ ਲਿਖਿਆ ਔਰ ਜਦ ਉਹਨਾਂ ਦਾ ਨਾਮ ਲੈ ਕੇ ਉਹਨਾਂ ਲਈ ਪ੍ਰਾਰਥਨਾ ਕੀਤੀ ਗਈ, ਉਸ ਸਮੇਂ ਉਹ ਬਿਲਕੁਲ ਠੀਕ ਹੋ ਗਏ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਜਸਵੀਰ ਕੌਰ ਦੀ ਆ। ਉਹ ਬਹੁਤ ਜ਼ਿਆਦਾ ਬਿਮਾਰ ਹੋ ਗਏ ਸਨ, ਇੰਨਾ ਜ਼ਿਆਦਾ ਸੀਰੀਅਸ ਹੋ ਗਏ ਸਨ ਕਿ ਉਹਨਾਂ ਨੂੰ ਹਸਪੀਟਲ ਵਿੱਚ ਐਡਮਿਟ ਕਰਨਾ ਪਿਆ। ਉਹਨਾਂ ਦੇ ਪਰਿਵਾਰ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਉਸੇ ਹੀ ਟਾਈਮ ਉਹ ਬਿਲਕੁਲ ਫ੍ਰੀ ਹੋ ਗਏ ਅਤੇ ਹਸਪੀਟਲ ਤੋਂ ਵੀ ਫ੍ਰੀ ਹੋ ਗਏ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਮੂਏਲ ਦੀ ਆ। ਉਹਨਾਂ ਦਾ ਹੱਥ ਕੰਬ ਰਿਹਾ ਸੀ ਕਾਫੀ ਟਾਈਮ ਤੋਂ ਔਰ ਦਰਦ ਵੀ ਕਰ ਰਿਹਾ ਸੀ। ਉਹਨਾਂ ਨੇ ਮੈਡੀਸਨ ਲਈ ਸੀ ਪਰ ਫਰਕ ਨਹੀਂ ਸੀ ਪੈ ਰਿਹਾ। ਵਿਸ਼ਵਾਸ ਦੇ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਉਸੇ ਹੀ ਸਮੇਂ ਉਹ ਬਿਲਕੁਲ ਠੀਕ ਹੋ ਗਏ। ਇਸ ਵੱਡੀ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਤ੍ਰਿਪਤਾ ਦੇਵੀ ਦੀ ਆ। ਉਹਨਾਂ ਨੂੰ ਖਾਂਸੀ ਸੀ ਔਰ ਕਾਫੀ ਸਿਰ ਦਰਦ ਹੋ ਰਿਹਾ ਸੀ। ਉਹ ਫਾਸਟਿੰਗ ਦੇ ਵਿੱਚ ਸਨ। ਉਹਨਾਂ ਨੇ ਫਾਸਟਿੰਗ ਵਿੱਚ ਆਪਣੇ ਆਪ ਲਈ ਦੁਆ ਕੀਤੀ ਔਰ ਪਰਮੇਸ਼ਰ ਨੇ ਹਰ ਇੱਕ ਰੋਗ ਤੋਂ ਬਿਲਕੁਲ ਫ੍ਰੀ ਕਰ ਦਿੱਤਾ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਪਰਮਜੀਤ ਦੀ ਆ। ਉਹਨਾਂ ਨੂੰ ਕਾਫੀ ਇਨਫੈਕਸ਼ਨ ਹੋ ਗਈ ਸੀ, ਬੁਖਾਰ ਸੀ, ਲੀਵਰ 'ਚ ਸੋਜ਼ ਹੋ ਗਈ ਸੀ। ਉਹਨਾਂ ਨੇ ਵਿਸ਼ਵਾਸ ਦੇ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਉਸੇ ਹੀ ਟਾਈਮ ਉਹ ਬਿਲਕੁਲ ਠੀਕ ਹੋ ਗਏ। ਇਹਨਾਂ ਸਾਰੀਆਂ ਗਵਾਹੀਆਂ ਦੇ ਲਈ ਅਸੀਂ ਸਭ ਮਿਲ ਕੇ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਔਰ ਅੱਜ ਅਸੀਂ ਸਵੇਰ ਦੇ ਵਚਨ ਦੇ ਵਿੱਚੋਂ ਪੜ੍ਹਦੇ ਹਾਂ
ਮੱਤੀ ਨੌਂ ਉਹਦੀ ਦੋ ਤੋਂ ਲੈ ਕੇ ਚਾਰ ਨੰਬਰ ਆਇਤ ਤੱਕ। ਅਤੇ ਵੇਖੋ, ਕੁਝ ਲੋਕ ਇੱਕ ਅਧਰੰਗੀ ਨੂੰ ਮੰਜੀ ਉੱਤੇ ਪਾ ਕੇ ਉਸ ਕੋਲ ਲਿਆਏ ਅਤੇ ਯਿਸੂ ਨੇ ਉਹਨਾਂ ਦੇ ਵਿਸ਼ਵਾਸ ਨੂੰ ਵੇਖ ਕੇ ਉਸ ਅਧਰੰਗੀ ਨੂੰ ਆਖਿਆ, ਹੇ ਪੁੱਤਰ, ਹੌਸਲਾ ਰੱਖ, ਤੇਰੇ ਪਾਪ ਮਾਫ ਹੋਏ। ਅਤੇ ਵੇਖੋ, ਕਈ ਧਰਮ ਦੇ ਉਪਦੇਸ਼ਕਾਂ ਨੇ ਆਪਣੇ ਮਨ ਵਿੱਚ ਕਿਹਾ ਕਿ ਇਹ ਪਰਮੇਸ਼ਰ ਦੀ ਨਿੰਦਿਆ ਕਰਦਾ ਹੈ। ਤਾਂ ਯਿਸੂ ਨੇ ਉਹਨਾਂ ਦੇ ਮਨ ਦੇ ਵਿਚਾਰਾਂ ਨੂੰ ਜਾਣ ਕੇ ਉਹਨਾਂ ਨੂੰ ਆਖਿਆ ਕਿ ਤੁਸੀਂ ਕਿਉਂ ਆਪਣੇ ਮਨਾਂ ਵਿੱਚ ਵਿਚਾਰ ਬੁਰੇ ਵਿਚਾਰ ਕਰਦੇ ਹੋ? ਹਾਲੇਲੂਇਆ। ਅੱਜ ਦਾ ਇਹ ਵਚਨ ਸਾਨੂੰ ਦੱਸਦਾ ਆ ਇੱਕ ਇੱਕ ਅਧਰੰਗੀ ਦੀ ਕਹਾਣੀ ਬਾਰੇ ਕਿ ਇੱਕ ਅਧਰੰਗੀ ਆ, ਪਤਾ ਨਹੀਂ ਕਿੰਨੇ ਸਾਲ ਤੋਂ ਅਧਰੰਗ ਵਿੱਚ ਹੋਏਗਾ ਔਰ ਕੁਝ ਲੋਕ ਉਹਨੂੰ ਮੰਜੀ ਤੇ ਪਾ ਕੇ ਲੈ ਕੇ ਆਏ। ਤਾਂ ਜਦੋਂ ਉਹਨੂੰ ਮੰਜੀ ਤੇ ਪਾ ਕੇ ਲੈ ਕੇ ਆਏ, ਆਪਾਂ ਜਾਣਦੇ ਹਾਂ ਕਿ ਬਹੁਤ ਸਾਰੇ ਲੋਕ ਹੁੰਦੇ ਸੀ ਜਦੋਂ ਯੀਸ਼ੂ ਪ੍ਰਚਾਰ ਕਰਦਾ ਹੁੰਦਾ ਸੀਗਾ, ਉੱਥੇ ਸਿਰਫ ਸੁਣਨ ਵਾਲੇ ਨਹੀਂ ਸੀ ਹੁੰਦੇ, ਪਰ ਉਹਦੇ ਵਿੱਚ ਦੋਸ਼ ਲਗਾਉਣ ਵਾਲੇ ਵੀ ਹੁੰਦੇ ਸੀਗੇ। ਉਹਦੇ ਵਿੱਚ ਸਿਰਫ ਸਿੱਖਿਆ ਲੈਣ ਵਾਲੇ ਨਹੀਂ ਸੀ ਹੁੰਦੇ, ਪਰ ਉਹਦੀ ਸਿੱਖਿਆ ਦੇ ਖਿਲਾਫ ਬੋਲਣ ਵਾਲੇ ਵੀ ਹੁੰਦੇ ਸੀਗੇ। ਉੱਥੇ ਬਹੁਤ ਸਾਰੇ ਐਸੇ ਲੋਕ ਹੁੰਦੇ ਸੀਗੇ ਜੋ ਉਹਦੀਆਂ ਕਮੀਆਂ ਕੱਢਣ ਲਈ ਆਉਂਦੇ ਸੀ। ਤਾਂ ਇਸ ਤਰ੍ਹਾਂ ਜਦੋਂ ਯੀਸ਼ੂ ਪ੍ਰਚਾਰ ਕਰ ਰਿਹਾ ਸੀ ਤਾਂ ਉੱਥੇ ਬਹੁਤ ਸਾਰੇ ਲੋਕ ਸੀਗੇ, ਕਾਫੀ ਸਾਰੇ ਲੋਕ ਸੀਗੇ ਔਰ ਉਹਨਾਂ ਦੇ ਵਿਚਕਾਰ ਜਦੋਂ ਇੱਕ ਅਧਰੰਗੀ ਨੂੰ ਮੰਜੀ ਤੇ ਪਾ ਕੇ ਲਿਆਂਦਾ ਗਿਆ ਤਾਂ ਕਲਾਮ 'ਚ ਲਿਖਿਆ ਆ, ਪਰਮੇਸ਼ਰ ਨੇ ਉਹਨੂੰ ਕੀ ਕਿਹਾ? ਪ੍ਰਭੂ ਕਹਿੰਦਾ, ਹੇ ਪੁੱਤਰ, ਹੌਸਲਾ ਰੱਖ, ਸਭ ਤੋਂ ਪਹਿਲਾਂ ਤਾਂ ਯੀਸ਼ੂ ਨੇ ਉਹਨੂੰ ਕੀ ਕਿਹਾ? ਹੇ ਪੁੱਤਰ। ਮਤਲਬ ਪ੍ਰਭੂ ਯੀਸ਼ੂ ਮਸੀਹ ਹਰ ਇੱਕ ਨੂੰ ਆਪਣਾ ਧੀਆਂ ਪੁੱਤਰ ਮੰਨਦਾ ਸੀ। ਬਹੁਤ ਸਾਰੇ ਲੋਕ ਆ ਜਿਹੜੇ ਕਹਿ ਦਿੰਦੇ ਆ ਕਿ ਪਰਮੇਸ਼ਰ ਅਮੀਰਾਂ ਦਾ ਆ, ਪਰਮੇਸ਼ਰ ਗਰੀਬਾਂ ਦਾ ਨਹੀਂ ਹੈਗਾ, ਪਰਮੇਸ਼ਰ ਤੰਦਰੁਸਤਾਂ ਦਾ ਆ, ਪਰਮੇਸ਼ਰ ਬਿਮਾਰਾਂ ਦਾ ਨਹੀਂ ਹੈਗਾ, ਪਰਮੇਸ਼ਰ ਰਾਜਿਆਂ ਦਾ ਆ, ਪਰਮੇਸ਼ਰ ਭਿਖਾਰੀਆਂ ਦਾ ਨਹੀਂ ਹੈਗਾ। ਤਾਂ ਇਹ ਵਚਨ ਸਾਨੂੰ ਕਲੀਅਰ ਕਰਦਾ, ਯੀਸ਼ੂ ਨੇ ਅਧਰੰਗੀ ਨੂੰ ਕਿਹਾ, ਜਿਹੜਾ ਖੁਦ ਚੱਲ ਫਿਰ ਵੀ ਨਹੀਂ ਸੀ ਚੱਕਦਾ, ਜਿਹਨੂੰ ਕੋਈ ਚੱਕ ਕੇ ਲੈ ਕੇ ਆਇਆ ਸੀ, ਮੰਜੀ ਤੇ ਪਾ ਕੇ ਲੈ ਕੇ ਆਇਆ ਸੀ, ਉਹਨੂੰ ਵੀ ਖੁਦਾ ਨੇ ਆਪਣਾ ਪੁੱਤਰ ਕਹਿ ਕੇ ਸਨਮਾਨਿਆ ਆ। ਇਸ ਲਈ ਇਹ ਨਾ ਸੋਚੋ ਕਿ ਅਸੀਂ ਬੜੇ ਪਰਫੈਕਟ ਆ, ਸਾਨੂੰ ਇਸ ਲਈ ਪ੍ਰਭੂ ਨੇ ਆਪਣੇ ਧੀਆਂ ਪੁੱਤਰ ਠਹਿਰਾਇਆ ਆ। ਪਰ ਪਰਮੇਸ਼ਰ ਨੇ ਹਰ ਇੱਕ ਨੂੰ ਆਪਣੇ ਧੀਆਂ ਪੁੱਤਰ ਕਿਹਾ ਆ, ਉਹਨਾਂ ਸਾਰਿਆਂ ਨੂੰ ਜਿਹੜੇ ਦੁਖੀ ਆ, ਬਿਮਾਰ ਆ, ਗਰੀਬ ਆ, ਮਸਕੀਨ ਆ, ਲੋੜਵੰਦ ਆ, ਜ਼ਰੂਰਤਮੰਦ ਆ, ਰੁਕੇ ਹੋਏ ਆ, ਠਹਿਰੇ ਹੋਏ ਆ, ਵਾਧੇ ਪਏ ਆ, ਹਰ ਇੱਕ ਨੂੰ, ਪਾਪੀ ਆ ਭਾਵੇਂ ਧਰਮੀ ਆ, ਹਰ ਇੱਕ ਨੂੰ ਉਹਨੇ ਕੀ ਕਿਹਾ ਕਿ ਹੇ ਮੇਰੇ ਪੁੱਤਰ। ਔਰ ਉਸ ਤੋਂ ਬਾਅਦ ਉਹਨੇ ਕਿਹਾ ਕਿ ਹੌਸਲਾ ਰੱਖ ਕਿ ਤੇਰੇ ਪਾਪ ਮਾਫ ਹੋ ਗਏ ਆ। ਹੁਣ ਇੱਥੋਂ ਸਾਨੂੰ ਇਹ ਚੀਜ਼ ਪਤਾ ਲੱਗਦੀ ਆ ਕਿ ਉਹਦਾ ਜਿਹੜਾ ਅਧਰੰਗ ਸੀ, ਉਹਦੇ ਕਿਸੇ ਗੁਨਾਹ ਕਰਕੇ ਸੀ। ਜਿੱਦਾਂ ਅਸੀਂ ਜਾਣਦੇ ਹਾਂ, ਅਸੀਂ ਕੁਝ ਸਮਾਂ ਪਹਿਲਾਂ ਵੀ ਇਹ ਵਚਨ ਨੂੰ ਜਾਣਿਆ ਸੀਗਾ ਕਿ ਬਹੁਤ ਸਾਰੇ ਪਾਪ ਆ ਮਨੁੱਖ ਤੋਂ ਹੋ ਜਾਂਦੇ ਆ, ਕੋਈ ਨਾ ਕੋਈ ਪਾਪ ਐਸਾ ਸਾਤੋਂ ਹੋ ਹੀ ਜਾਂਦਾ। ਮਤਲਬ ਆਲਮੋਸਟ ਥੋੜ੍ਹੇ ਦਿਨ ਪਹਿਲਾਂ ਜਾਂ ਪੰਦਰਾਂ ਦਿਨ ਪਹਿਲਾਂ ਜਾਂ ਮਹੀਨਾ ਪਹਿਲਾਂ ਆਪਾਂ ਇਹਨਾਂ ਚੀਜ਼ਾਂ ਬਾਰੇ ਗੱਲ ਕਰਦੇ ਹੀ ਰਹੇ ਹਾਂ ਨਾ, ਮਤਲਬ ਕਰਦੇ ਹੀ ਰਹੀਦਾ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਪਾਪ ਦੇ ਬਾਰੇ ਆਪਾਂ। ਤਾਂ ਕਲਾਮ 'ਚ ਜੋ ਲਿਖਿਆ ਹੁੰਦਾ ਕਿ ਪਾਪ ਸਾਤੋਂ ਹੋ ਜਾਂਦੇ ਔਰ ਉਹਦੀ ਸਜ਼ਾ ਸਾਨੂੰ ਲਿਟਲ ਬਿਟ ਮਿਲ ਜਾਂਦੀ ਆ। ਉਸ ਤਰ੍ਹਾਂ ਅਧਰੰਗੀ ਦੇ ਪਾਪ ਕੀਤੇ ਹੋਏ ਸੀ, ਜਿਸ ਕਰਕੇ ਉਹ ਅਧਰੰਗ ਦਾ ਮਾਰਿਆ ਹੋਇਆ ਸੀ। ਹੁਣ ਉਹ ਅਧਰੰਗ ਦਾ ਮਾਰਿਆ ਹੋਇਆ ਸੀਗਾ, ਪਰ ਫਿਰ ਵੀ ਪਰਮੇਸ਼ਰ ਉਹਨੂੰ ਪੁੱਤਰ ਕਹਿ ਰਿਹਾ ਸੀ। ਮਤਲਬ ਖੁਦਾ ਨੂੰ ਕਿਸੇ ਦੇ ਸਰੀਰ ਨਾਲ ਮਤਲਬ ਨਹੀਂਗਾ ਕਿ ਉਹ ਚੱਲਦਾ ਕਿ ਨਹੀਂ ਚੱਲਦਾ। ਖੁਦਾ ਨੂੰ ਇਹ ਨਹੀਂ ਹੈਗਾ ਕਿ ਕੋਈ ਪਾਪੀ ਆ ਕਿ ਧਰਮੀ ਆ, ਉਹ ਹਰ ਇੱਕ ਨੂੰ ਆਪਣਾ ਪੁੱਤਰ ਕਹਿੰਦਾ। ਔਰ ਦੂਸਰੀ ਗੱਲ ਉਹਨੇ ਕਿਹਾ ਕਿ ਤੇਰੇ ਪਾਪ ਮਾਫ ਹੋ ਗਿਆ, ਜਿੰਨਾ ਪਾਪਾਂ ਦੇ ਕਰਕੇ ਕਿ ਤੂੰ ਆ ਇਸ ਬਿਮਾਰੀ ਦੇ ਬਿਸਤਰ ਤੇ ਪਿਆ ਆ। ਤਾਂ ਉਸ ਵੇਲੇ ਜਿਹੜੇ ਲੋਕ ਸੀਗੇ, ਜਿਹੜੀਆਂ ਉਹਦੀਆਂ ਕਮੀਆਂ ਕੱਢਣ ਆਏ ਸੀ, ਜਿਹੜੇ ਉਹਦੇ ਪ੍ਰਚਾਰ ਦਾ ਦੋਸ਼ ਕੱਢਣ ਆਏ ਸੀਗੇ, ਉਹਨਾਂ ਨੇ ਆਪਣੇ ਮਨਾਂ ਦੇ ਵਿੱਚ ਇਹ ਵਿਚਾਰ ਕੀਤਾ ਔਰ ਉਹਨਾਂ ਨੂੰ ਕਹਿੰਦਾ, ਉਹ ਆਪਣੇ ਮਨ 'ਚ ਬੁੜਬੁੜ ਕਰਨ ਲੱਗੇ ਵੀ ਇਹ ਕੌਣ ਹੁੰਦੇ ਆ, ਇਹ ਕੌਣ ਹੈਗਾ ਆ ਜਿਹੜਾ ਪ੍ਰਭੂ ਦੇ ਕੰਮ ਨੂੰ ਕਹਿੰਦਾ ਵੀ ਮੈਂ ਕਰ ਦਿੱਤਾ ਆ, ਮੈਂ ਵੀ ਮਤਲਬ ਤੇਰੇ ਪਾਪ ਮਾਫ ਹੋ ਗਏ, ਵੀ ਪਾਪ ਮਾਫ ਕਰਨ ਦਾ ਇਹ ਕਿੱਥੋਂ ਕਰ ਸਕਦਾ? ਪਾਪ ਤਾਂ ਖੁਦਾ ਵੀ ਸਾਨੂੰ ਕਹਿੰਦਾ ਪਾਪੀ ਨੂੰ ਸਜ਼ਾ ਦਿਓ, ਜਾਂ ਫਿਰ ਕਿਸੇ ਵੀ ਤਰੀਕੇ ਨਾਲ ਉਹਨਾਂ ਦੇ ਮਨ 'ਚ ਜੋ ਵਿਚਾਰਧਾਰਾ ਆਈ। ਤਾਂ ਉਸ ਤੋਂ ਬਾਅਦ ਅਸੀਂ ਪੜ੍ਹਦੇ ਹਾਂ ਕਿ ਫਿਰ ਕੀ ਨਿਰਣਾ ਹੋਇਆ, ਕੀ ਨਿਸ਼ਚੇ ਤੇ ਪਹੁੰਚੇ। ਨੈਕਸਟ ਆਇਤ 'ਚੋਂ ਪੜ੍ਹਦੇ ਹਾਂ ਮਤੀ ਨੌਂ ਉਹਦੀ ਪੰਜ ਤੋਂ ਲੈ ਕੇ ਅੱਠ ਨੰਬਰ ਆਇਤ ਤੱਕ। ਭਲਾ ਕਿਹੜੀ ਗੱਲ ਸੌਖੀ ਹੈ, ਇਹ ਆਖਣਾ ਜੋ ਤੇਰੇ ਪਾਪ ਮਾਫ ਹੋਏ, ਜਾਂ ਇਹ ਆਖਣਾ ਕਿ ਉੱਠ ਅਤੇ ਤੁਰ? ਪਰ ਇਸ ਲਈ ਜੋ ਤੁਸੀਂ ਜਾਣੋ ਜੋ ਮਨੁੱਖ ਦੇ ਪੁੱਤਰ ਨੂੰ ਧਰਤੀ ਉੱਤੇ ਪਾਪ ਮਾਫ ਕਰਨ ਦਾ ਅਧਿਕਾਰ ਹੈ। ਫਿਰ ਉਸ ਨੇ ਅਧਰੰਗੀ ਨੂੰ ਕਿਹਾ, ਉੱਠ, ਆਪਣੀ ਮੰਜੀ ਚੁੱਕ ਕੇ ਘਰ ਚਲਿਆ ਜਾ। ਤਾਂ ਉਹ ਉੱਠ ਕੇ ਆਪਣੇ ਘਰ ਤੁਰ ਗਿਆ। ਭੀੜ ਇਹ ਵੇਖ ਕੇ ਡਰ ਗਈ ਅਤੇ ਪਰਮੇਸ਼ਰ ਦੀ ਵਡਿਆਈ ਕੀਤੀ ਜੋ ਉਹਨੇ ਮਨੁੱਖਾਂ ਨੂੰ ਅਜਿਹਾ ਅਧਿਕਾਰ ਦਿੱਤਾ ਹੈ। ਹਾਲੇਲੂਇਆ।
ਤਾਂ ਕਲਾਮ 'ਚ ਲਿਖਿਆ, ਪ੍ਰਭੂ ਨੇ ਕਿਹਾ ਉਹਨੂੰ ਕਿ ਤੇਰੇ ਪਾਪ ਮਾਫ ਹੋ ਗਏ ਆ। ਤਾਂ ਜਦ ਧਰਮ ਦੇ ਧਰਮ ਦੇ ਲੋਕ, ਉਪਦੇਸ਼ਕ, ਫਰੀਸੀ, ਗ੍ਰੰਥੀ ਜੋ ਵੀ ਸੀ ਉਹ ਜਗ੍ਹਾ ਤੇ ਬੈਠੇ, ਉਹਦੇ ਦੋਸ਼ ਕੱਢਣ ਦੇ ਲਈ, ਉਹਦੇ ਤੇ ਪਾਪ ਦੇ ਪ੍ਰਚਾਰ ਲਾਉਣ ਦੇ ਲਈ ਕਿ ਇਹ ਪਾਪ ਕਰਦਾ ਆ, ਇਹ ਗਲਤ ਬੋਲਦਾ ਆ, ਇਹ ਕੁਫਰ ਬਕਦਾ ਆ, ਇਹਦੀ ਸਿੱਖਿਆ ਸਹੀ ਨਹੀਂ ਹੈਗੀ, ਇਹ ਜੋ ਵੀ ਕਰਦਾ ਕਲਾਮ ਦੇ ਜਾਂ ਵਿਵਸਥਾ ਦੇ ਖਿਲਾਫ ਹੋ ਕੇ ਕਰਦਾ ਹੈ। ਤਾਂ ਉਹ ਸਾਰੇ ਉਹਦੇ ਬਾਰੇ ਬੁੜਬੁੜ ਕਰਨ ਲੱਗੇ, ਕੁੜਕੁੜ ਕਰਨ ਲੱਗੇ, ਆਪਣੇ ਮਨਾਂ 'ਚ ਵਿਚਾਰ ਰੱਖਣ ਲੱਗੇ। ਤਾਂ ਯੀਸ਼ੂ ਨੇ ਉਹਨਾਂ ਨੂੰ ਕਿਹਾ ਵੀ ਕੀ ਤੁਹਾਨੂੰ ਲੱਗਦਾ ਹੈ ਵੀ ਇਹ ਬੜਾ ਹੀ ਸੌਖਾ ਕੰਮ ਹੈ ਇਹ ਗੱਲ ਕਹਿਣੀ ਕਿ ਤੇਰੇ ਪਾਪ ਮਾਫ ਹੋ ਗਏ ਆ, ਔਰ ਜਾਂ ਫਿਰ ਇਹ ਗੱਲ ਕਹਿਣੀ ਕਿ ਜਾ ਉੱਠ ਤੇ ਆਪਣੀ ਮੰਜੀ ਨੂੰ ਚੱਕ ਕੇ ਤੁਰ ਫਿਰ? ਹੁਣ ਅਗਰ ਸਾਡੇ ਸਾਹਮਣੇ ਕੋਈ ਅਧਰੰਗੀ ਆ, ਅਸੀਂ ਸਾਰੇ ਕਿਸੇ ਨਾ ਕਿਸੇ ਅਧਰੰਗੀ ਨੂੰ ਜਾਣਦੇ ਹੋਵਾਂਗੇ, ਕੀ ਅਸੀਂ ਉਹਨੂੰ ਸਿੱਧਾ ਜਾ ਕੇ ਇਹ ਗੱਲ ਕਹਿ ਦਈਏ ਵੀ ਉੱਠ ਤੇ ਤੁਰ ਫਿਰ? ਸਾਡੇ ਲਈ ਕੀ ਇਹ ਕਹਿਣਾ ਸੌਖਾ ਹੋਏਗਾ? ਆਪਾਂ ਸ਼ੁਰੂ ਤੋਂ ਇਸ ਪੂਰੀ ਕਹਾਣੀ ਨੂੰ ਜਾਣਾਂਗੇ। ਸਭ ਤੋਂ ਪਹਿਲਾਂ ਤਾਂ ਜੋ ਅਧਰੰਗੀ ਸੀ, ਉਹ ਅਧਰੰਗੀ ਸੀ। ਅਸੀਂ ਜਾਣਦੇ ਵੀ ਜ਼ਮਾਨਾ ਕਿਹੋ ਜਿਹਾ ਆ ਕਿ ਚੱਲਦੀ ਦਾ ਨਾਮ ਹੀ ਗੱਡੀ ਆ, ਭਾਵ ਕਿ ਜਿਹੜਾ ਆਪਣੇ ਹੱਥਾਂ ਪੈਰਾਂ ਤੇ ਆਰਾਮ ਦੇ ਨਾਲ ਚੱਲਦਾ ਆ, ਤੰਦਰੁਸਤ ਆ, ਕੰਮ ਕਰ ਸਕਦਾ ਨਾ, ਅੱਜ ਕੱਲ੍ਹ ਤਾਂ ਲੋਕ ਉਹਨੂੰ ਵੀ ਤੁੱਛ ਹੀ ਜਾਣਦੇ ਆ। ਔਰ ਉਹ ਇੱਕ ਅਧਰੰਗੀ ਸੀ ਜਿਹੜਾ ਬਿਲਕੁਲ ਡਿਸੇਬਲ ਸੀਗਾ, ਨਾ ਚੱਲ ਫਿਰ ਸਕਦਾ ਸੀਗਾ ਔਰ ਉਹਦਾ ਪਾਸਾ ਮਾਰਿਆ ਹੋਇਆ, ਹੋ ਸਕਦਾ ਉਹ ਬੋਲਦਾ ਵੀ ਨਾ ਹੋਵੇ, ਪਤਾ ਨਹੀਂ ਉਹਨੂੰ ਕਿੰਨੀ ਕੁ ਹੀ ਤਕਲੀਫ ਸੀਗੀ। ਕਿੰਨੇ ਹੀ ਔਖੇ ਤਰੀਕੇ ਨਾਲ, ਹੋ ਸਕਦਾ ਪਤਾ ਨਹੀਂ ਕਿਵੇਂ ਮਿੰਨਤਾਂ ਤਰਲੇ ਕੀਤੇ ਹੋਣ ਉਹਨੇ, ਪਤਾ ਨਹੀਂ ਕਿਵੇਂ ਉਹਨੇ ਚਾਰ ਲੋਕਾਂ ਨੂੰ ਮਨਾਇਆ ਹੋਵੇ ਕਿ ਪਲੀਜ਼ ਮੈਨੂੰ ਕਿਸੇ ਨਾ ਕਿਸੇ ਕਰਕੇ ਉੱਥੇ ਲੈ ਜਾਓ, ਕਿਵੇਂ ਨਾ ਕਿਵੇਂ ਕਰਕੇ ਮੈਨੂੰ ਚੱਕ ਲਓ, ਮੈਨੂੰ ਲੈ ਕੇ ਉੱਥੇ ਚੱਲ ਜਾਓ, ਮੈਂ ਠੀਕ ਹੋ ਜਾਵਾਂਗਾ। ਪਤਾ ਨਹੀਂ ਕਿੰਨੀਆਂ ਹੀ ਮਿੰਨਤਾਂ ਉਹਨੇ ਕੀਤੀਆਂ ਹੋਗੀਆਂ। ਫਿਰ ਉਹ ਜਿਹੜੇ ਉਹਨੂੰ ਚੱਕ ਕੇ ਲਿਆ ਰਹੇ ਸੀਗੇ, ਇੱਕ ਬੇਜਾਨ ਮਨੁੱਖ ਜਿਹਦੇ ਅੰਦਰ ਜਾਨ ਤਾਂ ਹੈ ਪਰ ਉਹ ਮਤਲਬ ਚੱਲ ਨਹੀਂ ਰਿਹਾ ਉਹਦਾ ਸਰੀਰ। ਅਸੀਂ ਜਾਣਦੇ ਹਾਂ ਕਿ ਇੱਕ ਬੰਦਾ ਜੋ ਚੱਲਦਾ ਫਿਰਦਾ ਹੋਵੇ, ਅਸੀਂ ਉਹਦਾ ਹੱਥ ਫੜ ਕੇ ਉਹਨੂੰ ਕਿਤੇ ਵੀ ਲੈ ਜਾਂਦੇ, ਸਾਨੂੰ ਉਹਦਾ ਭਾਰ ਨਹੀਂ ਲੱਗਦਾ। ਅਗਰ ਇੱਕ ਬੰਦਾ ਲੇਟਿਆ ਹੋਇਆ, ਅਸੀਂ ਉਹਦਾ ਹੱਥ ਫੜ ਕੇ ਉਹਨੂੰ ਖਿੱਚਣ ਦੀ ਕੋਸ਼ਿਸ਼ ਕਰਦੇ ਤਾਂ ਸਾਨੂੰ ਬਹੁਤ ਭਾਰ ਲੱਗਦਾ। ਉਸੇ ਤਰ੍ਹਾਂ ਉਹਨਾਂ ਲੋਕਾਂ ਨੇ ਪਤਾ ਨਹੀਂ ਕਿਵੇਂ ਹੀ ਉਹਨੂੰ ਚੱਕਿਆ ਹੋਊਗਾ, ਕਿੰਨਾ ਕੁ ਬੋਝ ਚੱਕਿਆ ਹੋਊਗਾ, ਕਿੰਨੀ ਕੁ ਹੀ ਦੂਰੋਂ ਲੈ ਕੇ ਆਏ ਹੋਣਗੇ। ਤਾਂ ਕਲਾਮ 'ਚ ਲਿਖਿਆ ਵੀ ਪਾਪ ਮਾਫ ਕਰਨੇ ਸੌਖੇ ਨਹੀਂ ਆ, ਪਰ ਮੈਂ ਇਸ ਜਗ੍ਹਾ ਤੇ ਇਸ ਵਚਨ ਨੂੰ ਰਿਅਲਾਈਜ਼ ਕਰ ਰਹੀ ਹਾਂ ਕਿ ਸ਼ਿਫਾ ਲੈਣੀ ਵੀ ਸੌਖੀ ਨਹੀਂ ਆ। ਹਾਲੇਲੂਇਆ। ਕੱਲੀ ਸ਼ਿਫਾ ਦੇਣੀ ਸੌਖੀ ਨਹੀਂ ਆ, ਪਰ ਸ਼ਿਫਾ ਲੈਣੀ ਵੀ ਸੌਖੀ ਨਹੀਂ ਆ। ਹਾਲੇਲੂਇਆ। ਪਤਾ ਨਹੀਂ ਕਿੰਨੀਆਂ ਕੁ ਮਿੰਨਤਾਂ ਕਰਕੇ ਉੱਥੇ ਲੈ ਕੇ ਗਿਆ ਹੋਏਗਾ ਉਹਨਾਂ ਨੂੰ, ਔਰ ਜਿਹੜੇ ਚੱਕ ਕੇ ਲੈ ਗਏ, ਪਤਾ ਨਹੀਂ ਉਹਨੇ ਕਿੰਨਾ ਕੁ ਹੀ ਬੋਝ ਉਠਾਇਆ ਹੋਵੇਗਾ। ਇਸ ਲਈ ਜਿਹੜਾ ਤਾਂ ਸ਼ਿਫਾ ਲੈਣਾ ਚਾਹੁੰਦਾ ਸੀ, ਉਹਦੇ ਅੰਦਰ ਤਾਂ ਵਿਸ਼ਵਾਸ ਸੀ ਕਿ ਮੈਨੂੰ ਕੋਈ ਲੈ ਜਾਵੇ, ਪਰ ਲਿਜਾਣ ਵਾਲਿਆਂ ਨੂੰ ਇਹ ਸੀਗਾ ਵੀ ਅਸੀਂ ਕਿਉਂ ਇੰਨਾ ਬੋਝ ਚੱਕੀਏ। ਪਤਾ ਨਹੀਂ ਕਿੰਨੇ ਕੁ ਔਖੇ ਹੋ ਕੇ ਉਹਨੂੰ ਲੈ ਕੇ ਗਏ ਹੋਣ ਜਾਂ ਕਿੰਨੀਆਂ ਕੁ ਮਿੰਨਤਾਂ ਦੇ ਬਾਅਦ। ਮਤਲਬ ਉਹ ਭਾਵੇਂ ਅਧਰੰਗੀ ਸੀ, ਭਾਵੇਂ ਉਹ ਉਹ ਮਿਹਨਤ ਤਾਂ ਨਹੀਂ ਕਰ ਪਾਇਆ ਜੋ ਅੱਜ ਦੇ ਸਮੇਂ 'ਚ ਅਸੀਂ ਪ੍ਰਾਰਥਨਾ ਆਰਾਧਨਾ ਵਾਲੀ ਕਰ ਲੈਂਦੇ, ਪਰ ਉਹਨੇ ਵਿਸ਼ਵਾਸ ਦੇ ਵਿੱਚ ਔਰ ਆਪਣੇ ਆਪ ਨੂੰ ਠੀਕ ਕਰਨ ਦੇ ਵਿੱਚ ਜ਼ਿੱਦ ਪੁਣੇ ਵਾਲੀ ਮਿਹਨਤ ਕੀਤੀ ਅਤੇ ਲੋਕ ਉਹਨੂੰ ਉੱਥੇ ਜਾ ਕੇ ਲੈ ਗਏ। ਤਾਂ ਇਸ ਪਹਿਲੇ ਵਚਨ ਤੋਂ ਮਤਲਬ ਆਪਾਂ ਇਹ ਜਾਣਦੇ ਆ ਵੀ ਸ਼ਿਫਾ ਲੈਣੀ ਵੀ ਸੌਖੀ ਨਹੀਂ ਆ, ਉਹਦੇ ਲਈ ਸਾਨੂੰ ਸਟਰਗਲ ਕਰਨਾ ਪੈਂਦਾ ਹੈ।
ਉਹਦੇ ਲਈ ਸਾਨੂੰ ਕਿਸੇ ਨਾ ਕਿਸੇ ਨੂੰ ਕਨਫੈਸ ਕਰਨਾ ਪੈਂਦਾ ਹੈ, ਕਿਸੇ ਨਾ ਕਿਸੇ ਨੂੰ ਸਾਨੂੰ ਰੈਡੀ ਕਰਨਾ ਪੈਂਦਾ ਹੈ ਆਪਣੀ ਗੱਲ ਨੂੰ ਮਨਵਾਉਣ ਦੇ ਲਈ, ਆਪਣੀ ਗੱਲ ਦੇ ਮਤਲਬ ਕਿਸੇ ਵੀ ਤਰੀਕੇ ਨਾਲ ਅਸੀਂ ਕਹਿ ਸਕਦੇ ਹਾਂ ਆਪਣੀ ਗੱਲ ਦਾ ਫਾਇਦਾ ਲੈਣ ਦੇ ਲਈ ਜਾਂ ਫਿਰ ਸਾਨੂੰ ਜੋ ਚਾਹੀਦਾ ਉਹ ਸਭ ਕਰਾਉਣ ਦੇ ਲਈ ਸਾਨੂੰ ਮਿੰਨਤਾਂ, ਤਰਲੇ, ਰਿਸ਼ਵਤ ਦੇਣੀ ਪੈਂਦੀ ਹੈ ਆਪਣੇ ਨਾਲ ਦਿਆਂ ਨੂੰ ਕਿ ਕਰ ਦਿਓ ਮੇਰੇ ਲਈ ਪਲੀਜ਼, ਐਸਾ ਕਰ ਦਿਓ, ਇੱਦਾਂ ਕਰ ਦਿਓ। ਤਾਂ ਇੱਥੇ ਕਿਹਾ ਜਾਂਦਾ ਕਿ ਸ਼ਿਫਾ ਲੈਣੀ ਵੀ ਸੌਖੀ ਨਹੀਂ ਆ, ਉਹਦੇ ਲਈ ਵੀ ਹਰ ਇੱਕ ਨੂੰ ਮਿਹਨਤ ਕਰਨੀ ਪਏਗੀ। ਜਿਹੜਾ ਬੋਲ ਨਹੀਂ ਸਕਦਾ ਉਹ ਇਸ਼ਾਰਿਆਂ ਦੇ ਨਾਲ ਮਿਹਨਤ ਕਰੇਗਾ, ਜਿਹੜਾ ਚੱਲ ਨਹੀਂ ਸਕਦਾ ਉਹ ਹੱਥਾਂ ਦੇ ਨਾਲ, ਮੂੰਹ ਦੇ ਨਾਲ ਤਰਲੇ ਮਿੰਨਤਾਂ ਕਰਕੇ ਮਿਹਨਤ ਕਰੇਗਾ। ਜਿਹਨੂੰ ਜੋ ਰੋਗ ਆ। ਹੁਣ ਇੱਥੇ ਜੋ ਆਪਾਂ ਇਹ ਵੀ ਚੀਜ਼ ਦੇਖ ਰਹੇ ਹਾਂ, ਉਹਨੇ ਇਹ ਨਹੀਂ ਕਿਹਾ ਵੀ ਅਗਰ ਮੇਰੇ ਹੱਥ ਬੰਨੇ ਤੁਹਾਡੇ ਅੱਗੇ, ਮੇਰੇ ਲਈ ਐਸਾ ਕਰੋ ਕਿ ਯੀਸ਼ੂ ਨੂੰ ਮੇਰੇ ਕੋਲੇ ਲੈ ਆਓ, ਪਰ ਉਹਨੇ ਕੀ ਕਿਹਾ? ਮੈਨੂੰ ਉਹਦੇ ਕੋਲੇ ਲੈ ਜਾਓ, ਕਿਉਂਕਿ ਉਹਦੇ ਅੰਦਰ ਇੱਕ ਪਿਆਸ ਸੀ, ਇੱਕ ਤੜਫ ਸੀ, ਉਹਦੇ ਅੰਦਰ ਇੱਕ ਚਾਹਤ ਸੀ ਕਿ ਮੈਨੂੰ ਉਹਦੇ ਕੋਲੇ ਲੈ ਜਾਓ। ਮਤਲਬ ਉਹਨੇ ਰਿਕੁਐਸਟ ਕੀਤੀ, ਉਹਨੇ ਮਿਹਨਤ ਕੀਤੀ ਕਿਸੇ ਨਾ ਕਿਸੇ ਤਰੀਕੇ ਦੇ ਦੁਆਰਾ ਆਪਣੀ ਸ਼ਿਫਾ ਲੈਣ ਦੇ ਲਈ। ਉਸ ਤੋਂ ਬਾਅਦ ਹੁਣ ਯੀਸ਼ੂ ਕਹਿ ਰਹੇ ਆ ਕਿ ਕਿਸੇ ਨੂੰ ਸ਼ਿਫਾ ਦੇਣੀ ਸੌਖੀ ਨਹੀਂ ਆ, ਕਿਸੇ ਦੇ ਪਾਪ ਮਾਫ ਕਰਨੇ ਸੌਖੇ ਨਹੀਂ ਆ, ਸ਼ਿਫਾ ਦੇਣੀ ਸੌਖੀ ਨਹੀਂ ਆ। ਸ਼ਿਫਾ ਦੇਣੀ ਮਤਲਬ ਕਿ ਬਿਮਾਰਾਂ ਤੋਂ ਆਜ਼ਾਦੀ ਦੇਣੀ। ਹੁਣ ਬਿਮਾਰ ਕਿਉਂ ਸੀ? ਪਾਪ ਕਰਕੇ। ਹੁਣ ਜੇ ਉਹਦੇ ਪਾਪ ਜਾਣਗੇ ਤਾਂ ਉਹ ਚੰਗਾ ਹੋਏਗਾ। ਇਹਦਾ ਮਤਲਬ ਕਿ ਉਹਦੇ ਪਾਪ ਮਾਫ ਕਰਨੇ ਵੀ ਔਖੇ ਆ। ਯੀਸ਼ੂ ਮਸੀਹ ਕਹਿ ਰਹੇ ਕਿ ਕਿਸੇ ਦੇ ਪਾਪ ਮਾਫ ਕਰਨੇ ਏਡੇ ਸੌਖੇ ਨਹੀਂ ਹੈਗੇ। ਐਸਾ ਕਿਉਂ ਕਿਹਾ ਗਿਆ? ਐਸਾ ਇਸ ਲਈ ਕਿਹਾ ਗਿਆ ਕਿਉਂਕਿ ਯੀਸ਼ੂ ਮਸੀਹ ਸੰਸਾਰ ਤੇ ਸਿਰਫ ਸ਼ਬਦਾਂ ਦੇ ਨਾਲ ਪਾਪ ਨਹੀਂ ਮਾਫ ਕਰ ਰਿਹਾ ਸੀ। ਹਾਲੇਲੂਇਆ। ਕੀ ਅਸੀਂ ਇਸ ਗੱਲ ਨੂੰ ਸਮਝ ਰਹੇ ਹਾਂ ਕਿ ਮਸੀਹ ਯੀਸ਼ੂ ਨੇ ਧਰਤੀ ਉੱਤੇ ਸਿਰਫ ਸ਼ਬਦਾਂ ਦੇ ਨਾਲ ਕੰਮ ਨਹੀਂ ਕੀਤੇ, ਪਰ ਉਹਨੇ ਆਪਣੀ ਬਾਡੀ ਦੇ ਨਾਲ ਕੰਮ ਕੀਤੇ, ਸਰੀਰਕ ਕੰਮ ਕੀਤੇ, ਆਪਣੇ ਸਰੀਰ ਦਾ ਇਸਤੇਮਾਲ ਲਿਆਂਦਾ ਉਹਨਾਂ ਕੰਮਾਂ ਨੂੰ ਕਰਨ ਦੇ ਲਈ। ਅੱਜ ਅਸੀਂ ਕੀ ਕਹਿ ਰਹੇ ਹਾਂ? ਅਸੀਂ ਬੈਠੇ ਦੁਆ ਪ੍ਰਾਰਥਨਾ ਕਰ ਰਹੇ ਹਾਂ, ਸਾਡੀ ਸੁਣੀ ਕਿਉਂ ਨਹੀਂ ਜਾ ਰਹੀ? ਕਿਉਂਕਿ ਅੱਜ ਅਸੀਂ ਉਹਦੇ ਲਹੂ ਦੀ, ਉਹਦੇ ਸਰੀਰ ਦੀ ਕੀਮਤ ਨੂੰ ਭੁੱਲ ਬੈਠੇ ਹਾਂ। ਸਾਨੂੰ ਐਂ ਲੱਗਦਾ ਵੀ ਰੱਬ ਕੋਲੇ ਤਾਂ ਸਾਰਾ ਕੁਝ ਰੱਖਿਆ ਧਰਿਆ ਪਿਆ, ਉਹ ਤਾਂ ਇੱਕ ਚੁਟਕੀ ਮਾਰੇ ਤੇ ਸਾਡੇ ਤੇ ਆਸ਼ੀਸ਼ਾਂ ਦੀ ਮੀਂਹ ਪੈ ਜਾਵੇ, ਬਾਰਿਸ਼ ਆ ਜਾਵੇ, ਪੈਸੇ ਹੀ ਪੈਸੇ ਹੋ ਜਾਣ ਸਾਡੇ ਘਰ, ਰੱਬ ਤਾਂ ਕਰਦਾ ਹੀ ਨਹੀਂ। ਪਰ ਅਸੀਂ ਇਹ ਭੁੱਲ ਗਏ ਹਾਂ ਵੀ ਅੱਜ ਰੱਬ ਨੇ ਆਪਣੀ ਪ੍ਰਭੂਤਾਈ ਲੈਣ ਦੇ ਲਈ, ਮਤਲਬ ਬੀਤੇ ਸਮੇਂ 'ਚ ਰੱਬ ਨੇ ਆਪਣੀ ਪ੍ਰਭੂਤਾਈ ਲੈਣ ਦੇ ਲਈ, ਆਪਣੇ ਆਪ ਨੂੰ ਰੱਬ ਦੀ ਜਗ੍ਹਾ ਬਿਠਾਉਣ ਦੇ ਲਈ ਕੀ ਕੀ ਸਹਿਆ ਆ, ਕੀ ਕੀ ਮਿਹਨਤ ਕੀਤੀ ਆ, ਕਿੰਨੇ ਕੁ ਦੁੱਖ ਝੱਲੇ ਆ। ਕਿਸੇ ਦੇ ਪਾਪ ਮਾਫ ਕਰਨੇ ਵਾਕਈ ਸੌਖੇ ਨਹੀਂ ਆ ਅਤੇ ਨਾ ਹੀ ਕਿਸੇ ਨੂੰ ਸ਼ਿਫਾ ਦੇਣੀ ਸੌਖੀ ਆ, ਕਿਉਂਕਿ ਉਹਨੇ ਸਾਡੇ ਸਰੀਰਾਂ ਨੂੰ ਚੰਗਿਆਂ ਕਰਨ ਦੇ ਲਈ ਆਪਣੇ ਸਰੀਰ ਦੇ ਉੱਤੇ ਕੋੜਿਆਂ ਨੂੰ ਖਾਧਾ। ਹਾਲੇਲੂਇਆ। ਉਹਨੇ ਸਾਡੇ ਪਾਪ ਮਾਫ ਕਰਨ ਦੇ ਲਈ ਆਪਣੇ ਆਪ ਉੱਤੇ ਕਰੂਸ ਨੂੰ ਚੱਕ ਲਿਆ। ਉਹਨੇ ਸਾਨੂੰ ਚੰਗਿਆਂ ਕਰਨ ਦੇ ਲਈ, ਸਾਨੂੰ ਸ਼ੈਤਾਨ ਦੇ ਹੱਥੋਂ ਬਚਾਉਣ ਦੇ ਲਈ, ਸਾਨੂੰ ਸਜ਼ਾ ਤੋਂ ਬਚਾਉਣ ਦੇ ਲਈ, ਸਾਨੂੰ ਨਰਕ ਦੇ ਰਾਹ ਤੋਂ ਬਚਾਉਣ ਦੇ ਲਈ ਆਪਣੇ ਤੇ ਝੂਠੇ ਇਲਜ਼ਾਮ ਝੂਠੀਆਂ ਗਵਾਹੀਆਂ ਤੱਕ ਨੂੰ, ਝੂਠੀ ਸਜ਼ਾ ਨੂੰ ਔਰ ਠੱਠਿਆਂ ਨੂੰ, ਔਰ ਉਹਨੇ ਆਪਣੇ ਮੂੰਹ ਤੇ ਥੁਕਵਾ ਲਿਆ, ਥੱਪੜ ਮਰਵਾ ਲਏ, ਆ ਸਾਰੀਆਂ ਚੀਜ਼ਾਂ ਨੂੰ ਬੜੇ ਆਰਾਮ ਅਤੇ ਸ਼ਾਂਤੀ ਭਾਵਨਾ ਦੇ ਨਾਲ ਸਹਿ ਲਿਆ। ਉਹਦੇ ਪਿੱਛੇ ਉਹਦਾ ਕੋਈ ਸਵਾਰਥ ਨਹੀਂ ਸੀ, ਪਰ ਉਹ ਚਾਹੁੰਦਾ ਸੀਗਾ ਕਿ ਉਹ ਸਾਹਮਣੇ ਵਾਲੇ ਪਰਸਨ ਜੋ ਮੇਰੇ ਨਾਲ ਆ, ਜਿਨ੍ਹਾਂ ਨੂੰ ਮੈਂ ਛੂ ਕੇ ਚੰਗਾ ਕਰ ਰਿਹਾ ਜਾਂ ਮੈਂ ਜਿਹੜੇ ਜਿਹੜੇ ਮੇਰੇ ਤੇ ਵਿਸ਼ਵਾਸ ਰੱਖਦੇ ਆ, ਇਹ ਇਹ ਸਾਰੇ ਸੰਸਾਰ 'ਚ ਆਏ ਹੋਏ ਲੋਕ ਜੋ ਮੇਰੇ ਵਿਰੁੱਧ ਵੀ ਆ, ਉਹਨਾਂ ਸਾਰਿਆਂ ਦੇ ਪਾਪ ਮਾਫ ਹੋ ਜਾਣ। ਤਾਂ ਸੱਚਮੁੱਚ ਕੌਣ ਕਹਿੰਦਾ ਆ ਵੀ ਪਾਪ ਮਾਫ ਕਰਨੇ ਬੜੇ ਸੌਖੇ ਆ? ਮਸੀਹ ਯੇਸੂ ਨੇ ਆਪਣੇ ਲਹੂ ਦੀ ਇੱਕ ਇੱਕ ਬੂੰਦ ਵਹਾ ਦਿੱਤੀ ਸਾਡੇ ਪਾਪ ਮਾਫ ਕਰਨ ਲਈ। ਆਪਣੇ ਸਰੀਰ ਦੇ ਚਮੜੇ ਨੂੰ ਉਖੜਵਾ ਦਿੱਤਾ, ਉਹਦੀਆਂ ਹੱਡੀਆਂ ਤੱਕ ਦਿਖਣ ਲੱਗ ਗਿਆ ਸੀ, ਉਹਦੇ ਸਰੀਰ ਚੋਂ ਲਹੂ ਦੀ ਇੱਕ ਇੱਕ ਬੂੰਦ ਵਹਿ ਚੁੱਕੀ ਸੀ। ਉਹਦੀ ਮਾਂ ਦੇ ਸਾਹਮਣੇ ਉਹਨੂੰ ਕੁੱਟਿਆ ਜਾ ਰਿਹਾ ਸੀ, ਉਹਨੂੰ ਬੇਸ਼ਰਮਾਂ ਦੀ ਤਰ੍ਹਾਂ ਉਹਦੇ ਤੇ ਠੱਠਾ ਕੀਤੇ ਜਾ ਰਹੇ ਸੀ, ਉਹਦੇ ਤੇ ਝੂਠੇ ਦੋਸ਼ ਲਗਾਉਣ ਤੋਂ ਬਾਅਦ ਵੀ ਉਹਨੂੰ ਨੀਚਾ ਦਿਖਾਇਆ ਜਾ ਰਿਹਾ ਸੀ। ਉਹਦੇ ਪੂਰੇ ਪਰਿਵਾਰ ਦੇ ਸਾਹਮਣੇ ਬੇਰਹਿਮਾਂ ਨੇ ਉਹਦੇ ਹੱਥਾਂ 'ਚ ਕਿੱਲ ਠੋਕੇ, ਉਹਦੇ ਸਿਰ ਤੇ ਕੰਡਿਆਂ ਦਾ ਤਾਜ ਰੱਖਿਆ ਔਰ ਉਸ ਤੋਂ ਬਾਅਦ ਵੀ ਉਹਨਾਂ ਨੂੰ ਸਬਰ ਨਹੀਂ ਆਇਆ, ਉਹਨਾਂ ਨੇ ਉਹਦੀ ਵੱਖੀ 'ਚ ਭਾਲਾ ਤੱਕ ਮਾਰਿਆ। ਤਾਂ ਫਿਰ ਕੌਣ ਕਹਿੰਦਾ ਆ ਕਿ ਕਿਸੇ ਨੂੰ ਸ਼ਿਫਾ ਦੇਣੀ ਬੜੀ ਸੌਖੀ ਆ? ਸਾਨੂੰ ਆ ਲੱਗਦਾ ਨਾ ਕਿ ਅਸੀਂ ਪ੍ਰਾਰਥਨਾ ਕਰਦੇ ਖੱਪ ਜਾਂਦੇ, ਪਤਾ ਨਹੀਂ ਪ੍ਰਭੂ ਕਦੋਂ ਸੁਣੂਗਾ। ਅਸੀਂ ਵਰਤ ਰੱਖ ਰੱਖ ਥੱਕ ਚੁੱਕੇ ਹਾਂ, ਪਤਾ ਨਹੀਂ ਪਰਮੇਸ਼ਰ ਦੀ ਕੀ ਮਰਜ਼ੀ ਆ। ਕੀ ਪਰਮੇਸ਼ਰ ਨੇ ਸਭ ਕੁਝ ਸੌਖਿਆ ਹੀ ਪਾ ਲਿਆ ਸੀ? ਅੱਜ ਮਸੀਹ ਯੇਸੂ ਆਪਣੇ ਪਿਤਾ ਪਰਮੇਸ਼ਰ ਦੇ ਸੱਜੇ ਹੱਥ ਬੈਠਾ ਹੈ ਔਰ ਕੀ ਸੱਜੇ ਹੱਥੋਂ ਬੜੇ ਆਰਾਮ ਨਾਲ ਹੀ ਬਹਿ ਗਿਆ? ਕੀ ਉਹ ਪਹਿਲਾਂ ਤੋਂ ਸੱਜੇ ਹੱਥ ਬੈਠਣ ਲਈ ਚੁਣਿਆ ਗਿਆ? ਪਰ ਉਹਨੂੰ ਧਰਤੀ ਤੇ ਭੇਜਿਆ ਗਿਆ ਨਾ, ਉਹਨੇ ਉਸ ਸੱਜੇ ਹੱਥ ਬੈਠਣ ਦੇ ਲਈ ਉਹ ਦੁੱਖ ਝੱਲਿਆ ਜੋ ਅਸੀਂ ਨਹੀਂ ਝੱਲ ਸਕਦੇ। ਕਿਸੇ ਦੇ ਪਾਪ ਮਾਫ ਕਰਨ ਲਈ ਉਹਨੇ ਆਪਣੇ ਸਰੀਰ ਉੱਤੇ ਸਾਰੇ ਪਾਪਾਂ ਨੂੰ ਚੱਕ ਲਿਆ। ਕਿਸੇ ਦੇ ਰੋਗ ਦੂਰ ਕਰਨ ਲਈ ਉਹਨੇ ਆਪਣੇ ਲਹੂ, ਆਪਣੇ ਮਾਸ ਦਾ ਇੱਕ ਇੱਕ ਟੁਕੜਾ ਅਤੇ ਇੱਕ ਇੱਕ ਬੂੰਦ ਵਹਾ ਦਿੱਤੀ। ਤੇ ਕੀ ਕਹਿਣਾ ਸੱਚਮੁੱਚ ਸੌਖਾ ਹੈ ਵੀ ਤੇਰੇ ਪਾਪ ਮਾਫ ਹੋ ਗਏ, ਉੱਠ ਅਤੇ ਚੱਲ ਫਿਰ? ਉਹ ਆਪ ਚੱਲਣ ਫਿਰਨ ਦੇ ਯੋਗ ਨਹੀਂ ਰਿਹਾ। ਹਾਲੇਲੂਇਆ। ਸਾਡੇ ਲੱਤਾਂ 'ਚ ਬਲ ਪਾਉਣ ਲਈ ਉਹਨੇ ਲੰਗੜਿਆਂ ਦੇ ਲਈ ਆਪਣੀਆਂ ਲੱਤਾਂ ਬੇਜਾਨ ਕਰਵਾ ਲੀਆਂ। ਉਹਨਾਂ ਨੇ ਹਿਰਦੇ ਦੇ ਰੋਗੀਆਂ ਲਈ ਆਪਣੇ ਦਿਲ ਤੇ ਸਾਰੇ ਸੱਟਾਂ ਨੂੰ ਸਹਿ ਲਏ। ਉਹਨੇ ਸਰੀਰ ਦੇ ਹਰ ਇੱਕ ਰੋਗ ਲਈ ਆਪਣੇ ਸਰੀਰ ਦੇ ਹਰ ਇੱਕ ਅੰਗ ਦਾ ਇਨਕਾਰ ਕਰ ਦਿੱਤਾ। ਤਾਂ ਕੀ ਇਹ ਕਹਿਣਾ ਸੌਖਾ ਆ ਕਿ ਤੇਰੇ ਪਾਪ ਮਾਫ ਹੋ ਗਏ ਔਰ ਤੂੰ ਉੱਠ ਅਤੇ ਚੱਲ ਫਿਰ? ਕਿ ਅਸੀਂ ਯਹੋਵਾ ਆਪਣੇ ਪਰਮੇਸ਼ਰ ਦੇ ਪੁੱਤਰ ਦੇ ਦੁੱਖ ਨੂੰ ਭੁੱਲ ਗਏ ਆ, ਜੋ ਸਾਨੂੰ ਅੱਜ ਸਾਡੇ ਆਪਣੇ ਅਤੇ ਆਪਣੇ ਮਾਂ-ਬਾਪ, ਆਪਣੇ ਧੀਆਂ ਪੁੱਤਰਾਂ ਦੇ ਦੁੱਖ ਵੱਡੇ ਲੱਗਦੇ ਆ? ਕਿ ਉਹ ਪਰਮੇਸ਼ਰ ਨੇ ਆਪਣੇ ਪੁੱਤਰ ਨੂੰ ਸਾਡੇ ਨਾਲੋਂ ਵੱਧ ਕੇ ਦੁੱਖ ਨਹੀਂ ਦਿੱਤੇ? ਅੱਜ ਅਸੀਂ ਕਹਿੰਦੇ ਆ ਵੀ ਪਰਮੇਸ਼ਰ ਨੂੰ ਬੜਾ ਪਤਾ ਅਸੀਂ ਕਿੰਨੇ ਕੁ ਔਖੇ ਆ, ਪਰਮੇਸ਼ਰ ਨੂੰ ਕੀ ਪਤਾ ਅਸੀਂ ਅਸੀਂ ਕਿਵੇਂ ਸਾਰਦੇ ਆ। ਪਰਮੇਸ਼ਰ ਨੂੰ ਕਿਉਂ ਨਹੀਂ ਪਤਾ? ਉਹਨੇ ਸਾਨੂੰ ਦੁੱਖ ਦੇਣ ਤੋਂ ਪਹਿਲਾਂ ਉਸ ਨਾਲੋਂ ਦੁੱਗਣੇ ਦੁੱਖ ਆਪਣੇ ਪੁੱਤਰ ਨੂੰ ਦੇ ਦਿੱਤੇ ਆ। ਕੌਣ ਕਹਿੰਦਾ ਹੈ ਕਿ ਮਸੀਹ ਯਿਸੂ ਬੜੀ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਕੇ ਗਿਆ? ਜਨਮ ਉਹਦਾ ਆਪਦੇ ਘਰੇ ਨਹੀਂ ਹੋਇਆ, ਉਹਦਾ ਉਹਦਾ ਬਚਪਨ ਭੱਜ ਕੇ, ਰੁਲ ਰੁਲ ਕੇ, ਲੁਕ ਛਿਪ ਕੇ ਪਲਿਆ ਵਿਚਾਰਾ ਉਹ। ਜਵਾਨੀ ਵੇਲੇ ਲੋਕ ਉਹਦੇ ਪਿੱਛੇ ਹੱਥ ਧੋ ਕੇ ਪੈ ਗਏ।
ਜਵਾਨੀ ਦੇ ਵਿੱਚ ਹੀ, ਤੇਤੀ ਸਾਲ ਦੀ ਉਮਰ ਦੇ ਵਿੱਚ ਹੀ ਉਹਨੂੰ ਮਾਰ ਦਿੱਤਾ ਗਿਆ। ਤਾਂ ਕੌਣ ਕਹਿੰਦਾ ਹੈ ਵੀ ਪਿਤਾ ਪਰਮੇਸ਼ਰ ਨੇ, ਯਹੋਵਾ ਨੇ ਅਗਰ ਇਸ ਧਰਤੀ ਤੇ ਆਪਣੇ ਪੁੱਤਰ ਨੂੰ ਘੱਲਿਆ ਸੀ ਤਾਂ ਉਹਨੂੰ ਤਾਂ ਇੱਕ ਰਾਜਿਆਂ ਦੇ ਘਰੇ ਰੱਖਿਆ ਤੇ ਸੁੱਖ ਦਿੱਤਾ, ਐਸ਼ੋ ਆਰਾਮ ਦਿੱਤੀ, ਉਹਨੂੰ ਕੀ ਪਤਾ ਵੀ ਦੁੱਖ ਕੀ ਹੁੰਦਾ। ਉਹਨੇ ਉਹ ਦੁੱਖ ਸਹੇ ਆ ਜਿਹੜੇ ਅਸੀਂ ਸਹੇ ਵੀ ਨਹੀਂ। ਔਰ ਸਾਨੂੰ ਸ਼ਿਫਾ ਆਸਾਨੀ ਨਾਲ ਨਹੀਂ ਮਿਲ ਜਾਂਦੀ। ਨਾ ਸ਼ਿਫਾ ਲੈਣੀ ਸੌਖੀ ਹੈ, ਕਿਉਂਕਿ ਲੈਣ ਲਈ ਵੀ ਸਾਨੂੰ ਬਹੁਤ ਮਿਹਨਤ ਅਤੇ ਤਰਲੇ ਕਰਨੇ ਪੈਂਦੇ ਆ, ਔਰ ਨਾ ਸ਼ਿਫਾ ਕਿਸੇ ਨੂੰ ਦੇਣੀ ਸੌਖੀ ਹੈ, ਕਿਉਂਕਿ ਕਿਸੇ ਨੂੰ ਸ਼ਿਫਾ, ਛੁਟਕਾਰਾ ਤੇ ਮਾਫੀ ਦੇਣ ਲਈ ਆਪਣੇ ਦਿਲ ਵਿੱਚ ਦਫਨਾਉਣਾ ਪੈਂਦਾ ਹਰ ਇੱਕ ਉਸ ਸੱਚ ਨੂੰ ਜਿਹੜਾ ਸਾਡਾ ਸੱਚ ਆ, ਔਰ ਆਪਣੇ ਸਰੀਰ ਦਾ ਇਨਕਾਰ ਕਰਨਾ ਪੈਂਦਾ ਹੈ। ਆਪਣੇ ਲਹੂ, ਆਪਣੇ ਮਾਸ ਦਾ ਵੀ ਸਰਫਾ ਨਹੀਂ ਹੁੰਦਾ ਉਸ ਵੇਲੇ। ਇਹ ਵੀ ਨਹੀਂ ਹੁੰਦਾ ਕਿ ਚੱਲ ਇੰਨਾ ਕੁ ਬਚਾ ਲਈਏ, ਉਸ ਵੇਲੇ ਸਭ ਕੁਝ ਛੱਡਣਾ ਪੈਂਦਾ ਆ। ਇਸ ਲਈ ਅਗਰ ਕੋਈ ਚੀਜ਼ ਸਾਨੂੰ ਮਿਲੀ ਆ ਨਾ, ਉਹਦੀ ਕਦਰ ਕਰ ਲਓ, ਕਿਉਂਕਿ ਕੋਈ ਵੀ ਚੀਜ਼ ਸਾਨੂੰ ਸੌਖਿਆਂ ਨਹੀਂ ਮਿਲੀ। ਤਾਂ ਹੁਣ ਇਹ 'ਚੋਂ ਤੀਜਾ ਪੁਆਇੰਟ ਅਸੀਂ ਕੀ ਸਿੱਖ ਰਹੇ ਹਾਂ? ਪਹਿਲੇ ਲੋਕ ਸੀ ਉਹਦਾ ਪ੍ਰਚਾਰ ਸੁਣਨ ਆਏ ਸੀ, ਦੂਸਰੇ ਲੋਕ ਸੀ ਜਿਹੜੇ ਕਿਸੇ ਰੋਗੀ ਨੂੰ ਲੈ ਕੇ ਆਏ ਸੀ, ਤੀਜਾ ਰੋਗੀ ਸੀ ਜਿਹੜਾ ਯਿਸੂ ਕੋਲੇ ਪਹੁੰਚਿਆ ਸੀ, ਚੌਥੇ ਉਹ ਸੀ ਜਿਹੜੇ ਉਹਦੇ 'ਚ ਕਮੀਆਂ ਕੱਢਣ ਆਏ ਸੀ, ਔਰ ਪੰਜਵੇਂ ਉਹ ਵੀ ਸੀ ਜਿਨ੍ਹਾਂ ਨੇ ਵੇਖਿਆ ਅਤੇ ਅਚਰਜ ਮੰਨਿਆ ਕਿ ਸੱਚਮੁੱਚ ਮਨੁੱਖ ਦੇ ਪੁੱਤਰ ਨੂੰ ਕੀ ਪਰਮੇਸ਼ਰ ਨੇ ਧਰਤੀ ਤੇ ਪਾਪ ਮਾਫ ਕਰਨ ਦਾ ਵੀ ਇਖਤਿਆਰ ਦਿੱਤਾ ਆ। ਹਾਲੇਲੂਇਆ। ਸੱਚਮੁੱਚ ਕਿੱਡੀ ਵੱਡੀ, ਅਨੋਖੀ ਤੇ ਚੰਗੀ ਗੱਲ ਆ ਕਿ ਦੇਖੋ, ਪਰਮੇਸ਼ਰ ਨੇ ਮਨੁੱਖ ਦੇ ਪੁੱਤਰ ਨੂੰ ਧਰਤੀ ਤੇ ਪਾਪ ਮਾਫ ਕਰਨ ਦਾ ਵੀ ਇਖਤਿਆਰ ਦੇ ਦਿੱਤਾ ਆ। ਧੰਨ ਆ ਅਸੀਂ ਸਾਰੇ ਹੀ ਜਿਨ੍ਹਾਂ ਦੇ ਲਈ ਪਰਮੇਸ਼ਰ ਨੇ ਆਪਣੇ ਪੁੱਤਰ ਨੂੰ ਇਹ ਅਧਿਕਾਰ ਦਿੱਤੇ, ਔਰ ਧੰਨ ਆ ਉਹ ਪਰਮੇਸ਼ਰ ਦਾ ਪੁੱਤਰ ਜਿਹਨੇ ਚੁੱਪਚਾਪ ਸਾਡੇ ਲਈ ਸਭ ਕੁਝ ਸਹਿ ਲਿਆ। ਔਰ ਪਰ ਹੁਣ ਅਸੀਂ ਆਪਣੇ ਆਪ ਦੇ ਵਿੱਚ ਨਿਕੰਮੀ ਚਾਲ ਚੱਲਦੇ ਹਾਂ, ਜਦੋਂ ਅਸੀਂ ਆਹ ਗੱਲ ਬੜੇ ਆਸਾਨੀ ਤੇ ਆਰਾਮ ਦੇ ਨਾਲ ਕਹਿ ਦਿੰਦੇ ਹਾਂ ਕਿ ਪਰਮੇਸ਼ਰ ਨੇ ਅੱਜ ਤੱਕ ਸਾਡੇ ਲਈ ਕੀਤਾ ਹੀ ਕੀ ਆ। ਹਾਲੇਲੂਇਆ। ਕਿ ਅੱਜ ਦਾ ਵਚਨ ਸੁਣ ਕੇ ਸਾਨੂੰ ਲੱਗਾ ਵੀ ਪਰਮੇਸ਼ਰ ਨੇ ਸਾਡੇ ਲਈ ਕੁਝ ਵੀ ਨਹੀਂ ਕੀਤਾ? ਕਿ ਸਾਨੂੰ ਇਸ ਚੀਜ਼ ਦਾ ਅਹਿਸਾਸ ਨਹੀਂ ਹੋਇਆ ਕਿ ਸਾਨੂੰ ਸਭ ਕੁਝ ਦੇਣ ਲਈ ਉਹਨੇ ਆਪਣਾ ਸਭ ਕੁਝ ਕੁਰਬਾਨ ਕਰ ਦਿੱਤਾ? ਹਾਲੇਲੂਇਆ। ਉਹਨੇ ਆਪਣੀ ਇੱਕ ਵੀ ਚੀਜ਼, ਆਪਣੇ ਸਰੀਰ, ਆਪਣੇ ਲਹੂ, ਆਪਣੇ ਮਾਸ ਤੱਕ ਦਾ ਵੀ ਸਰਫਾ ਨਾ ਕੀਤਾ, ਔਰ ਉਹਨੇ ਸਾਡੇ ਲਈ ਸਭ ਆਪਣੇ ਲਹੂ ਦੀ ਇੱਕ ਇੱਕ ਬੂੰਦ ਤੱਕ ਵਹਾ ਦਿੱਤੀ। ਇਸ ਲਈ ਯਹੋਵਾ ਸਾਡੇ ਪਰਮੇਸ਼ਰ ਅਤੇ ਉਹਦੇ ਪੁੱਤਰ ਅਤੇ ਉਹਦੇ ਪਵਿੱਤਰ ਆਤਮਾ ਦੇ ਵੱਲੋਂ ਜੋ ਕੁਝ ਸਾਨੂੰ ਮਿਲਦਾ ਉਹ ਬਹੁਮੁੱਲਾ ਆ, ਬੇਸ਼ਕੀਮਤੀ ਆ। ਉਹਦੇ ਲਈ ਹਰ ਇੱਕ ਚੀਜ਼ ਕੁਰਬਾਨ ਕੀਤੀ ਗਈ ਆ। ਇਸ ਲਈ ਉਹਦੀ ਕਦਰ ਨੂੰ ਜਾਣ ਲਓ ਜਿਹੜੀ ਚੀਜ਼ ਸਾਨੂੰ ਮਿਲ ਗਈ ਆ। ਇਸ ਲਈ ਖੁਦਾ ਦੀ ਸੰਗਤੀ ਦੇ ਵਿੱਚ ਸਿੱਖਣ ਵਾਲੇ ਬਣੋ, ਨਵੀਆਂ ਚੀਜ਼ਾਂ ਗ੍ਰਹਿਣ ਕਰਨ ਵਾਲੇ ਬਣੋ, ਦੂਜਿਆਂ ਨੂੰ, ਰੋਗੀਆਂ ਨੂੰ ਖੁਦਾ ਦੇ ਹਜ਼ੂਰ ਲੈ ਕੇ ਆਓ। ਰੋਗੀ ਹਿੰਮਤ ਰੱਖਣ ਕਿ ਮੈਂ ਪਰਮੇਸ਼ਰ ਦੇ ਹਜ਼ੂਰ ਜਾਵਾਂ ਤੇ ਮੈਂ ਚੰਗਾ ਹੋ ਜਾਵਾਂਗਾ। ਵਚਨ ਸੁਣਨ ਵਾਲੇ ਕੰਨ ਲਾ ਕੇ ਸੁਣਨ, ਕਿਉਂਕਿ ਉਹ ਵਚਨ ਸਾਨੂੰ ਆਖਰ ਤੇ ਹੀ ਸਿਖਾਵੇਗਾ ਕਿ ਖੁਦਾ ਦੀ ਮਹਿਮਾ ਕਿੰਨੀ ਵੱਡੀ ਆ। ਔਰ ਦੋਸ਼ ਲਗਾਉਣ ਵਾਲੇ ਵੀ ਧਿਆਨ ਨਾਲ ਸੁਣਨ, ਕਿਉਂਕਿ ਜਦ ਉਹ ਸੱਚਾਈ ਨੂੰ ਜਾਣ ਲੈਣਗੇ ਤਾਂ ਉਹਨਾਂ ਦਾ ਮਨ ਖੁਦ ਬਖੁਦ ਬਦਲ ਜਾਵੇਗਾ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਅੱਜ ਦੇ ਇਹਨਾਂ ਪੂਰੇ ਹੀ ਵਚਨਾਂ ਦੇ ਦੁਆਰਾ ਖੁਦਾਵੰਦ ਦੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਾਂਗੇ।
Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਹਾਂ। ਸਮਰਥੀ ਪਿਆਰੇ ਪਰਮੇਸ਼ਰ ਖੁਦਾਵੰਦ ਪ੍ਰਭੂ ਯਹੋਵਾ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਖੁਦਾਵੰਦ ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ। ਪਿਆਰੇ ਪ੍ਰਭੂ ਜੀ, ਅੱਜ ਦੇ ਦਿਨ, ਅੱਜ ਦੀ ਕਿਰਪਾ, ਅੱਜ ਦੀ ਸੱਚਮੁੱਚ ਸੱਚੀ ਸ਼ਾਂਤੀ, ਅੱਜ ਦੇ ਪ੍ਰੇਮ, ਅੱਜ ਦੇ ਅਨੁਗ੍ਰਹਿ ਲਈ ਪਿਤਾ ਪਰਮੇਸ਼ਰ ਤੁਹਾਡਾ ਦਿਲ ਤੋਂ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਤੁਸੀਂ ਨਾ ਸਾਨੂੰ ਛੱਡਿਆ ਤੇ ਨਾ ਹੀ ਤਿਆਗਿਆ ਖੁਦਾ, ਪਰ ਤੁਸੀਂ ਪ੍ਰਤੀ ਦਿਨ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ ਪਿਤਾ। ਤੁਸੀਂ ਸਾਨੂੰ ਆਪਣੇ ਖੰਭਾਂ ਹੇਠਾਂ ਢੱਕਿਆ ਖੁਦਾਵੰਦ। ਤੁਸੀਂ ਸਾਨੂੰ ਜਿਉਂਦਿਆਂ ਦੀ ਧਰਤੀ ਤੇ ਜੀਵਿਤ ਰੱਖਿਆ ਖੁਦਾਵੰਦ। ਤੁਸੀਂ ਸਾਨੂੰ ਆਪਣੇ ਲਹੂ ਦੀਆਂ ਵਾੜਾਂ ਦਿੱਤੀਆਂ ਪਿਤਾ। ਔਰ ਖੁਦਾਵੰਦ ਸੱਚਮੁੱਚ ਅੱਜ ਦਾ ਨਵਾਂ ਦਿਨ, ਨਵੀਂ ਸਵੇਰ, ਸੱਚੀ ਰੋਸ਼ਨੀ, ਸੱਚ ਦੀ ਸ਼ਾਂਤੀ ਨੂੰ ਸਾਡੇ ਹਿਰਦਿਆਂ ਵਿੱਚ ਦਿੱਤਾ। ਪਿਆਰੇ ਪ੍ਰਭੂ ਜੀ, ਤੁਸੀਂ ਆਪਣੇ ਲਹੂ ਦੇ ਵਸੀਲੇ ਸਾਨੂੰ ਸ਼ੁੱਧ ਕੀਤਾ, ਪਾਕ ਔਰ ਆਜ਼ਾਦ ਕੀਤਾ ਖੁਦਾਵੰਦ। ਤੁਹਾਡਾ ਰੂਹ ਪਾਕ ਜੋ ਪ੍ਰਤੀ ਦਿਨ ਸਾਡੇ ਵੱਲ ਅਤੇ ਸਾਡੇ ਸਹਾਇਕਾਂ ਦੇ ਵਿੱਚ ਹੈ ਖੁਦਾ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ। ਮਹਾਨ ਖੁਦਾਵੰਦ, ਤੁਹਾਡੇ ਰੂਹ ਪਾਕ ਦੇ ਵਸੀਲੇ ਅਸੀਂ ਸਭ ਹੀ ਪਿਤਾ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਖੁਦਾਵੰਦ, ਆਪਣੇ ਹਿਰਦਿਆਂ ਨੂੰ ਤੁਹਾਡੇ ਅੱਗੇ ਖੋਲ੍ਹਦੇ ਪਿਤਾ ਪਰਮੇਸ਼ਰ, ਦਿਲ ਤੋਂ ਧੰਨਵਾਦ ਕਰਦੇ ਹਾਂ ਖੁਦਾਵੰਦ ਇਸ ਬੇਸ਼ਕੀਮਤੀ ਸਾਹਾਂ ਲਈ ਖੁਦਾ, ਕਿਉਂਕਿ ਇਹਨਾਂ ਸਾਹਾਂ ਲਈ ਤੁਸੀਂ ਆਪਣੀ ਕੀਮਤ ਦਿੱਤੀ ਹੈ ਖੁਦਾਵੰਦ। ਅੱਜ ਦੇ ਇਸ ਰੌਸ਼ਨ ਦਿਨ ਲਈ ਪ੍ਰਭੂ ਜੀ, ਕਿਉਂਕਿ ਅੱਜ ਦੇ ਇਸ ਦਿਨ ਲਈ ਖੁਦਾਵੰਦ ਤੁਸੀਂ ਆਪਣੇ ਲਹੂ ਦਾ ਇੱਕ ਇੱਕ ਕਤਰਾ ਵਹਾਇਆ। ਪ੍ਰਭੂ ਜੀ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਹਾਂ ਤੁਹਾਡੇ ਦਿੱਤੀਆਂ ਚੰਗਿਆਈਆਂ, ਭਲਾਈਆਂ, ਬਰਕਤਾਂ, ਆਸ਼ੀਸ਼ਾਂ ਤੇ ਸੰਸਾਰ ਦੀ ਹਰ ਇੱਕ ਭਲੀ ਵਸਤੂ ਲਈ ਖੁਦਾਵੰਦ, ਕਿਉਂਕਿ ਸੱਚਮੁੱਚ ਇਹ ਸਾਰੀਆਂ ਹੀ ਭਲੀਆਂ ਵਸਤੂਆਂ ਤੁਸੀਂ ਸਾਡੇ ਲਈ ਰਚੀਆਂ, ਸਾਡੇ ਬਚਾਓ ਲਈ, ਸਾਡੇ ਚੰਗਿਆਈ ਲਈ, ਸਾਡੇ ਛੁਟਕਾਰੇ ਲਈ। ਖੁਦਾਵੰਦ, ਤੁਸੀਂ ਨਾ ਸਾਨੂੰ ਛੱਡਿਆ ਤੇ ਨਾ ਹੀ ਤਿਆਗਿਆ ਖੁਦਾ। ਤੁਸੀਂ ਆਪਣੀ ਕਿਰਪਾ ਦੇ ਵਸੀਲੇ ਸਾਨੂੰ ਆਜ਼ਾਦ ਕੀਤਾ, ਫ੍ਰੀ ਕੀਤਾ, ਸ਼ੁੱਧ ਕੀਤਾ ਖੁਦਾ। ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਮੇਰੇ ਮਹਾਨ ਸਾਮਰਥੀ ਖੁਦਾਵੰਦ। ਤੁਹਾਡਾ ਰਹਿਮ, ਤੁਹਾਡਾ ਫਜ਼ਲ ਇਸੇ ਤਰ੍ਹਾਂ ਸਾਡੇ ਵਿੱਚ ਮੌਜੂਦ ਹਰ ਇੱਕ ਭੈਣ ਭਾਈ ਤੇ ਹੁੰਦਾ ਰਹੇ ਖੁਦਾ। ਜੋ ਦੁਖੀ ਅਤੇ ਬਿਮਾਰ ਨੇ, ਆਪਣੇ ਮਨ 'ਚ ਵਿਸ਼ਵਾਸ ਕਰਨ ਕਿ ਜਦ ਕੋਈ ਮੈਨੂੰ ਖੁਦਾ ਕੋਲ ਲੈ ਕੇ ਜਾਵੇਗਾ, ਮੈਂ ਚੰਗਾ ਹੋ ਜਾਵਾਂਗਾ। ਜੋ ਲੈ ਕੇ ਜਾਣ ਵਾਲੇ ਨੇ, ਆਪਣੇ ਮਨ 'ਚ ਵਿਸ਼ਵਾਸ ਕਰਨ ਕਿ ਅਗਰ ਅਸੀਂ ਮਿਹਨਤ ਅਤੇ ਬੋਝ ਉਠਾ ਕੇ ਲੈ ਕੇ ਜਾ ਰਹੇ ਹਾਂ ਤਾਂ ਖੁਦਾ ਸਾਡੇ ਬੋਝ ਨੂੰ ਉਠਾ ਲਵੇਗਾ ਤੇ ਇਸ ਰੋਗੀ ਨੂੰ ਚੰਗਿਆ ਕਰੇਗਾ। ਜੋ ਸੁਣਨ ਵਾਲੇ ਨੇ, ਤੁਹਾਡੇ ਗਿਆਨ ਦੀਆਂ ਗੱਲਾਂ ਨੂੰ ਲੈਣ। ਜੋ ਦੋਸ਼ ਕੱਢਣ ਵਾਲੇ ਨੇ, ਉਹਨਾਂ ਦੀ ਮੱਤ ਬੁੱਧ ਬਦਲ ਜਾਵੇ ਖੁਦਾ। ਸੱਚਮੁੱਚ ਸਿੱਖਣ ਵਾਲੇ ਖਰੀ ਸਿੱਖਿਆ ਨੂੰ ਪਾਉਣ ਖੁਦਾ, ਤੇ ਸੁਣਨ ਵਾਲੇ, ਸਿੱਖਣ ਵਾਲੇ ਹਰ ਇੱਕ ਜਨ ਹੀ ਇਸ ਸਿੱਖਿਆ ਨੂੰ ਆਪਣੇ ਆਖਰੀ ਸਾਹ ਤੱਕ ਆਪਣੀ ਜ਼ਿੰਦਗੀ ਦੇ ਵਿੱਚ ਇਸਤੇਮਾਲ ਵਿੱਚ ਲੈ ਕੇ ਆਉਣ ਖੁਦਾਵੰਦ, ਕਿਉਂਕਿ ਬਹੁਤੀਆਂ ਪੁਸਤਕਾਂ ਦਾ ਪੜ੍ਹਨਾ ਅਤੇ ਲਿਖਣਾ ਸਰੀਰ ਨੂੰ ਥਕਾਉਂਦਾ ਹੈ ਪਿਤਾ ਪਰਮੇਸ਼ਰ, ਪਰ ਧੰਨ ਉਹ ਲੋਕ ਆ ਜਿਨ੍ਹਾਂ ਦੇ ਅੰਦਰ ਖੁਦਾ ਦੇ ਵਚਨ ਵਾਸ ਕਰਦੇ ਨੇ। ਪਿਆਰੇ ਖੁਦਾਵੰਦ ਖੁਦਾ, ਤੁਹਾਡਾ ਰਹਿਮ, ਤੁਹਾਡਾ ਫਜ਼ਲ, ਤੁਹਾਡੀ ਕਿਰਪਾ, ਆਸ਼ੀਸ਼, ਦਇਆ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਸਾਡੇ ਵਿੱਚ ਮੌਜੂਦ ਹਰ ਇੱਕ ਘਰ ਪਰਿਵਾਰ ਦੇ ਨਾਲ ਹੋਵੇ ਖੁਦਾਵੰਦ। ਤੁਹਾਡਾ ਰੂਹ ਪਾਕ, ਤੁਹਾਡੀ ਸੱਚੀ ਸ਼ਾਂਤੀ, ਤੁਹਾਡਾ ਪ੍ਰੇਮ, ਆਸ਼ੀਸ਼, ਬਰਕਤ ਵਾਲਾ ਹੱਥ ਹਰ ਇੱਕ ਨੂੰ ਛੋਏ ਅਤੇ ਆਜ਼ਾਦ ਕਰੇ ਖੁਦਾਵੰਦ। ਹਰ ਘਰ ਪਰਿਵਾਰ ਘਰਾਣੇ ਦੇ ਵਿੱਚ ਖੁਦਾ ਤੁਹਾਡੇ ਜ਼ਿੰਦਾ ਲਹੂ ਨੂੰ ਛਿੜਕਦੇ ਨੇ ਪ੍ਰਭੂ ਜੀ। ਤੁਹਾਡੇ ਦੂਤਾਂ ਦੀ ਪਹਿਰੇਦਾਰੀ ਅਤੇ ਵਾੜਾਂ ਨੂੰ ਲਗਾਉਣੇ ਖੁਦਾ, ਔਰ ਹਰ ਘਰ ਪਰਿਵਾਰ ਦੀ ਬਲੇਸਿੰਗ, ਆਸ਼ੀਸ਼, ਛੁਟਕਾਰੇ ਨੂੰ ਸਵਰਗ ਰਾਜ ਚ ਰਿਲੀਜ਼ ਕਰਦੇ ਪਿਆਰੇ ਖੁਦਾਵੰਦ।
ਦੁਆ ਕਰਦੇ ਖੁਦਾਵੰਦ, ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਅਤੇ ਤੇਲ ਲਈ ਪਿਆਰੇ ਪ੍ਰਭੂ ਜੀ। ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਖੁਦਾਵੰਦ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਤੇ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਹੈ ਪਿਆਰੇ ਖੁਦਾਵੰਦ। ਅੱਜ ਤੋਂ ਇਹ ਜ਼ਿੰਦਾ ਲਹੂ ਖੁਦਾ ਇਹਨਾਂ ਦੇ ਘਰਾਂ ਪਰਿਵਾਰਾਂ ਦੇ ਸ਼ਿਫਾ, ਛੁਟਕਾਰੇ, ਆਜ਼ਾਦੀ ਦਾ ਕਾਰਨ ਬਣੇ। ਸਾਰੇ ਹੀ ਰੋਗ, ਬੰਧਨ, ਵਬਾ, ਬਿਮਾਰੀਆਂ, ਪਰੇਸ਼ਾਨੀਆਂ ਤੋਂ ਆਜ਼ਾਦ ਕਰੇ ਖੁਦਾ। ਇਹ ਨਵੀਂ ਜ਼ਿੰਦਗੀ ਅਤੇ ਆਸ਼ੀਸ਼ ਇਹਨਾਂ ਦੀ ਜ਼ਿੰਦਗੀ 'ਚ ਲੈ ਕੇ ਆਵੇ ਖੁਦਾ। ਕਾਰੋਬਾਰਾਂ 'ਚ ਵਾਧਾ ਕਰੇ ਪ੍ਰਭੂ ਜੀ। ਇਸ ਜ਼ਿੰਦਾ ਲਹੂ ਨੂੰ ਪੂਰੇ ਘਰਾਂ ਪਰਿਵਾਰਾਂ ਨੂੰ ਤੁਹਾਡੇ ਤਾਕਤਵਰ ਹੱਥਾਂ 'ਚ ਬਲੈਸ ਕਰਦੇ, ਮਸਹ ਕਰਦੇ ਪ੍ਰਭੂ ਜੀ। ਹਰ ਇੱਕ ਬੰਧਨ, ਵਬਾ, ਬਿਮਾਰੀਆਂ, ਪੀੜਾ, ਪਰੇਸ਼ਾਨੀਆਂ ਤੋਂ ਆਜ਼ਾਦ ਕਰਦੇ ਪਿਆਰੇ ਖੁਦਾਵੰਦ। ਇਸ ਪੂਰੀ ਹੀ ਪ੍ਰਾਰਥਨਾ ਨੂੰ ਯੀਸ਼ੂ ਨਾਸਰੀ ਦੇ ਹੱਥ ਜਲਾਲੀ ਜ਼ਿੰਦਾ ਔਰ ਸਾਮਰਥੀ ਨਾਮ ਦੇ ਵਿੱਚ ਸਾਰੇ ਹੀ ਮਿਲ ਕੇ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।